ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਚੁੱਕੇ ਹੋ ਸ਼੍ਰੀ ਹਰਿ ਰਾਏ ਸਾਹਿਬ ਜੀ ਦੀ ਜੀਵਨ ਸਾਖੀ ਦੇ ਭਾਗ 4। ਹੁਣ ਤੁਸੀਂ ਸੁਣੋ ਭਾਗ 5, ਔਰੰਗਜ਼ੇਬ ਦੀ ਫਤਿਹ। ਉਧਰ ਜਦ ਔਰੰਗਜ਼ੇਬ ਨੇ ਫਤਿਹ ਪਾਈ ਤਾਂ ਦਾਰਾ ਸ਼ਕੋਹ ਦੀ ਛਾਉਣੀ ਆ ਲੁੱਟੀ, ਉਮਰਾਵਾਂ ਪਾਸੋਂ ਦਿੱਲੀ ਦਾ ਸਭ ਭੇਤ ਲਿਆ ਅਰ ਇਨਾਮ ਦਿੱਤਾ, ਰਾਤ ਡੇਰਾ ਕੀਤਾ। ਅਗਲੇ ਭਲਕ ਕੂਚ ਦਾ ਨਗਾਰਾ ਵਜਾ ਕੇ ਤੁਰਿਆ, ਆਗਰੇ ਪਹੁੰਚਾ। ਅੱਗੋਂ ਹੋਰ ਉਮਰਾਵ ਵੀ ਸਿਰ ਨਿਵਾ ਕੇ ਆਣ ਮਿਲੇ। ਬਾਪ ਸ਼ਾਹਜਹਾਂ ਨੂੰ ਬਿਮਾਰ ਪਿਆ ਦੇਖ ਕੇ ਨਜ਼ਰ ਬੰਦ ਕਰ ਦਿੱਤਾ। ਨਾ ਹੀ ਬਾਪ ਨੂੰ ਬਿਮਾਰੀ ਦਾ ਹਾਲ ਪੁੱਛਿਆ, ਨਾ ਹੀ ਕੁਝ ਦਰਦ ਕੀਤਾ। ਬੰਦੀਖਾਨੇ ਵਿੱਚ ਉਸ ਦਾ ਮੰਜਾ ਭੇਜ ਦਿੱਤਾ। ਫਿਰ ਔਰੰਗਜ਼ੇਬ ਨੇ ਭਰਾ ਮੁਰਾਦ ਬਖਸ਼ ਨਾਲ ਧੋਖਾ ਕਰਨ ਦੀ ਸਲਾਹ ਕੀਤੀ ਕਿ ਮਤਾ ਦਾਰਾ ਸ਼ਕੋਹ ਨਾਲ ਮਿਲ ਕੇ ਮੇਰੇ ਨਾਲ ਆਣ ਮੁਕਾਬਲਾ ਨਾ ਕਰਨ। ਇਹ ਕਪਟ ਧਾਰ ਕੇ ਮੁਰਾਦ ਬਖਸ਼ ਨੂੰ ਵੀ ਕਾਬੂ ਕਰ ਲਿਆ। ਫਿਰ ਬੇਚਿੰਤ ਹੋ ਕੇ ਦਿੱਲੀ ਨੂੰ ਤੁਰਿਆ। ਆਪਣੀ ਫੌਜ, ਦਾਰਾ ਸ਼ਕੋਹ ਦੀ ਫੌਜ, ਮੁਰਾਦ ਬਖਸ਼ ਦਾ ਲਸ਼ਕਰ ਤਿੰਨੇ ਦਿਨ ਦਲ ਲੈ ਕੇ ਚੜ੍ਹਿਆ। ਦਾਰਾ ਸ਼ਕੋਹ ਨੇ ਦਿੱਲੀ ਛੱਡ ਕੇ ਸ੍ਰੀਨਗਰ ਪਹੁੰਚਣਾ। ਜਦ ਦਾਰਾ ਸ਼ਕੋਹ ਨੂੰ ਪਤਾ ਲੱਗਾ ਕਿ ਬਾਪ ਨੂੰ ਬਿਮਾਰੀ ਦੀ ਹਾਲਤ ਵਿੱਚ ਜੇਲ੍ਹਖਾਨੇ ਦੇ ਕੇ ਭਰਾ ਮੁਰਾਦ ਬਖਸ਼ ਨਾਲ ਧੋਖਾ ਕਰਕੇ ਕੈਦ ਕਰ ਲਿਆ ਹੈ, ਤਾਂ ਦਾਰਾ ਸ਼ਕੋਹ ਕੀਮਤੀ ਜਵਾਹਰਾਤ ਲੈ ਕੇ ਕਾਬੂ ਕਰਕੇ 5000 ਸੂਰਮਾ ਲੈ ਕੇ ਦਿੱਲੀਓਂ ਉੱਠ ਨੱਠਾ। ਪਹਾੜ ਦੀ ਧਾਰ ਵੱਲ ਆਇਆ, ਸ੍ਰੀ ਨਗਰ ਦੇ ਰਾਜੇ ਪਾਸ ਆਣ ਸਾਹ ਲਿਆ। ਕੁਝ ਕੁ ਸਮਾਂ ਨਿਚਿੰਤ ਹੋ ਕੇ ਬਿਤਾਇਆ। ਸ੍ਰੀਨਗਰ ਦੇ ਰਾਜੇ ਨੇ ਦੇਖਿਆ ਜੋ 5000 ਸੂਰਮਾ ਦਾਰਾ ਸ਼ਕੋਹ ਦੇ ਨਾਲ ਹੈ, ਸਾਰਾ ਖਰਚ ਮੇਰੇ ਜੁੰਮੇ ਪੈ ਗਿਆ ਹੈ, ਮੁਲਕ ਵੀਰਾਨ ਹੋ ਰਿਹਾ ਹੈ, ਨਾਲੇ ਔਰੰਗਜ਼ੇਬ ਦਿੱਲੀ ਦੇ ਤਖਤ ਦਾ ਮਾਲਕ ਬਣ ਗਿਆ ਹੈ। ਪਿਓ ਨੂੰ, ਭਰਾ ਨੂੰ ਕੈਦ ਕਰਕੇ ਸਾਰੀ ਹਕੂਮਤ ਆਪਣੇ ਹੱਥ ਲੈ ਚੁੱਕਾ ਹੈ। ਇਸ ਤੋਂ ਡਰਦਾ ਮਾਰਿਆ ਇਹ ਨੱਠ ਆਇਆ ਹੈ। ਪਨਾਹ ਦੇਣ ਦੇ ਅਪਰਾਧ ਵਿੱਚ ਔਰੰਗਜ਼ੇਬ ਮੇਰੇ ਵੀ ਵੈਰ ਨਾ ਪੈ ਜਾਵੇ। ਇਹ ਸੋਚ ਕੇ ਇੱਕ ਦਿਨ ਦਾਰਾ ਸ਼ਕੋਹ ਨੂੰ ਕਿਹਾ ਕਿ ਹੁਣ ਕੁਝ ਚਿਰ ਹੋਰ ਥਾਂ ਗੁਜ਼ਾਰਾ ਕਰੋ। ਦਾਰਾ ਸ਼ਕੋਹ ਸਤਸੰਗੀ ਪੁਰਸ਼ ਸੀ, ਮੀਆਂ ਮੀਰ ਫਕੀਰ ਦਾ ਮੁਰੀਦ ਸੀ, ਇਸ ਲਈ ਖੁਦਾ ਦੇ ਰੰਗ ਤੇ ਸਦਾ ਹੀ ਰਾਜ਼ੀ ਰਹਿਣ ਵਾਲਾ ਸ਼ਖਸ ਸੀ। ਸੁਣ ਕੇ ਹੱਸ ਪਿਆ। ਉਸੇ ਵੇਲੇ ਅੱਗੇ ਨੂੰ ਤਿਆਰੀ ਕਰ ਦਿੱਤੀ, ਲਸ਼ਕਰ ਇਕੱਠਾ ਕਰਕੇ ਤੁਰ ਪਿਆ। ਕੀਰਤਪੁਰ ਨੂੰ ਆਇਆ। ਅੱਗੇ ਉੱਚਾ ਝੰਡਾ ਲੱਗਾ ਹੋਇਆ ਦੇਖ ਕੇ ਪੁੱਛਣ ਲੱਗਾ, ਇੱਥੇ ਕੌਣ ਵਸਦਾ ਹੈ? ਬੜਾ ਸੋਹਣਾ ਸਥਾਨ ਹੈ, ਤਾਂ ਮੈਂ ਤੰਬੂ ਕਨਾਤਾਂ ਲੱਗੀਆਂ ਹੋਈਆਂ ਹਨ। ਰਜਵਾੜਾ ਮੂਲ ਮੁੱਦ ਹੁੰਦਾ ਹੈ।
ਇਹ ਇੱਕ ਸਿੱਖ ਫਿਰਦਾ ਫਿਰਦਾ ਆਣ ਨਿਕਲਿਆ। ਉਸ ਨੇ ਆਖਿਆ, "ਪਾਤਸ਼ਾਹ ਸਲਾਮਤ, ਇਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸੱਤਵੀਂ ਥਾਂ ਗੱਦੀ ਦੇ ਮਾਲਕ ਸ੍ਰੀ ਗੁਰੂ ਹਰਿ ਰਾਏ ਜੀ ਹਨ।" ਇਹ ਸੁਣ ਕੇ ਦਾਰਾ ਸ਼ਿਕੋਹ ਨੇ ਸਜਦਾ ਕੀਤਾ, ਆਖਿਆ, "ਮੈਂ ਆਪਣੇ ਪੀਰ ਮੀਆਂ ਮੀਰ ਜੀ ਪਾਸੋਂ ਇਸ ਗੁਰਗੱਦੀ ਦੀ ਮਹਿਮਾ ਸੁਣ ਚੁੱਕਾ ਹਾਂ। ਮੇਰੇ ਬਾਪ ਨੇ ਉਮਰਾਵਾਂ ਦੇ ਚੁੱਕੇ ਚੁਕਾਏ ਸੈਨਾ ਭੇਜ ਭੇਜ ਕੇ ਇਹਦੇ ਨਾਲ ਲੜਾਈ ਕੀਤੀ ਸੀ, ਮਗਰ ਹਾਰ ਹੀ ਖਾਧੀ। ਮੈਨੂੰ ਚੰਗੀ ਤਰ੍ਹਾਂ ਮੀਆਂ ਮੀਰ ਜੀ ਨੇ ਸਮਝਾਇਆ ਹੋਇਆ ਹੈ ਜੋ ਇਹ ਖੁਦਾ ਦੇ ਨੂਰ ਉਤਰੇ ਹਨ। ਮੈਂ ਬਹੁਤ ਵਾਰ ਇਹਨਾਂ ਦੇ ਦੀਦਾਰ ਨੂੰ ਕਰਨਾ ਚਾਹੁੰਦਾ ਰਿਹਾ ਹਾਂ, ਮਗਰ ਮੌਕਾ ਨਹੀਂ ਮਿਲ ਸਕਿਆ। ਸੋ ਹੁਣ ਗੁਰੂ ਜੀ ਕਿੱਥੇ ਹਨ?" ਸਿੱਖ ਨੇ ਕਿਹਾ, "ਜੀ ਨਹੀਂ, ਅੱਜ ਕੱਲ੍ਹ ਦਰਿਆ ਬਿਆਸ ਦੇ ਕਿਨਾਰੇ ਗੋਇੰਦਵਾਲ ਗਏ ਹੋਏ ਹਨ, ਜਿੱਥੇ ਆਪ ਦੇ ਦਾਦਾ ਜੀ ਨੇ ਜਾ ਕੇ ਚਿਤੌੜਗੜ੍ਹ ਫਤਿਹ ਕਰਵਾਇਆ ਸੀ।" ਦਾਰਾ ਸ਼ਿਕੋਹ ਨੇ ਸ਼ੌਕਨਾਮਾ ਪੱਤਰਕਾ ਗੁਰੂ ਜੀ ਵੱਲ ਲਿਖੀ, ਜਿਸ ਵਿੱਚ ਬੜੇ ਪ੍ਰੇਮ ਭਰੀਆਂ ਗੱਲਾਂ ਸ਼ੇਅਰ ਵਿੱਚ ਲਿਖ ਕੇ ਭੇਜੀਆਂ। ਦੂਤ ਨੇ ਛੇਤੀ ਹੀ ਜਾ ਕੇ ਗੁਰੂ ਜੀ ਨੂੰ ਪੱਤਰਕਾ ਦਿੱਤੀ। ਗੁਰੂ ਹਰਿਰਾਏ ਜੀ ਨੇ ਪੜ੍ਹ ਕੇ ਉੱਤਰ ਲਿਖਿਆ, "ਐ ਦਾਰਾ ਸ਼ਿਕੋਹ, ਤੂੰ ਪੀਰਾਂ ਦਾ ਮੁਰੀਦ ਹੈਂ, ਤੇਰੇ ਵਾਸਤੇ ਸੱਚੀ ਦਰਗਾਹ ਦਾ ਤਖ਼ਤ ਖਾਲੀ ਹੈ, ਉੱਥੇ ਜਾ ਕੇ ਚਿਰਕਾਲ ਸੁੱਖ ਭੋਗੇਂਗਾ।" ਇਤਿਆਦਿਕ ਗੁਰੂ ਜੀ ਨੇ ਸ਼ੇਅਰ ਵਿੱਚ ਹੀ ਉੱਤਰ ਲਿਖ ਭੇਜਿਆ। ਦਾਰਾ ਸ਼ਿਕੋਹ ਪਾਸ ਜਦ ਉੱਤਰ ਆਇਆ ਤਾਂ ਪੜ੍ਹ ਕੇ ਬੜਾ ਖੁਸ਼ ਹੋਇਆ। ਦਾਰਾ ਸ਼ਿਕੋਹ ਨੇ ਕਿਹਾ, "ਜਦ ਮੇਰੇ ਪੇਟ ਵਿੱਚ ਰੋਗ ਪੈਦਾ ਹੋਇਆ ਸੀ ਤਾਂ ਉਹਨਾਂ ਪਾਸੋਂ ਹੀ ਹਰੜ ਲੌਂਗ ਪ੍ਰਾਪਤ ਹੋ ਕੇ ਮੇਰਾ ਰੋਗ ਦੂਰ ਹੋਇਆ ਸੀ। ਅੱਛਾ, ਮੌਲਾ ਪਾਕ ਜਦੋਂ ਮਿਹਰ ਕਰੇਗਾ ਤਾਂ ਦੀਦਾਰ ਹੋਵੇਗਾ।" ਕੁਝ ਕੁ ਦਿਨ ਕੀਰਤਪੁਰ ਵਿੱਚ ਰਿਹਾ। ਬਹਾਦਰ ਸ਼ਾਹ ਨੇ ਆਪਣਾ ਦੂਤ ਭੇਜ ਕੇ ਗੁਰੂ ਜੀ ਅੱਗੇ ਬੇਨਤੀ ਕਰਕੇ ਜੋ ਆਪ ਦੇ ਦੀਦਾਰ ਦੀ ਲੋੜ ਹੈ। ਦਾਰਾ ਸ਼ਿਕੋਹ ਦੀ ਗੁਰੂ ਜੀ ਨਾਲ ਮੁਲਾਕਾਤ। ਆਪ ਦਾਰਾ ਸ਼ਿਕੋਹ ਦੂਸਰੇ ਦਿਨ ਲਸ਼ਕਰ ਲੈ ਕੇ ਮਗਰ ਹੀ ਤੁਰ ਪਿਆ। ਜਦ ਗੁਰੂ ਹਰਿ ਰਾਏ ਜੀ ਗੋਇੰਦਵਾਲੋਂ ਖਡੂਰ ਸਾਹਿਬ ਗਏ, ਫਿਰ ਖਡੂਰ ਸਾਹਿਬੋਂ ਤੁਰਨ ਲੱਗੇ ਤਾਂ ਦੂਤ ਨੇ ਆਣ ਪੱਤਰਕਾ ਦਿੱਤੀ। ਗੁਰੂ ਜੀ ਪੜ੍ਹ ਕੇ ਮੁੜ ਗੋਇੰਦਵਾਲ ਆ ਗਏ। ਉਤਨੇ ਚਿਰ ਨੂੰ ਦਾਰਾ ਸ਼ਿਕੋਹ ਵੀ ਬਿਆਸਾ ਦੇ ਪਾਰ ਆਣ ਪਹੁੰਚਾ। ਬੇੜੇ ਇਕੱਠੇ ਕਰਕੇ ਪਾਰ ਹੋਇਆ। ਦੋ ਥਾਲ ਜਵਾਹਰਾਤ ਦੇ ਲੈ ਕੇ ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਅੱਗੇ ਗੁਰੂ ਜੀ ਦੀਵਾਨ ਸਜਾ ਕੇ ਬੈਠੇ ਹੋਏ ਸਨ ਤਾਂ ਦਾਰਾ ਸ਼ਿਕੋਹ ਨੇ ਆਣ ਕੇ ਨਮਸਕਾਰ ਕੀਤੀ। ਗੁਰੂ ਜੀ ਨੇ ਆਦਰ ਨਾਲ ਬਿਠਾਇਆ, ਪੁੱਛਿਆ, "ਕਿਸ ਤਰ੍ਹਾਂ ਆ ਰਹੇ ਹੋ?" ਦਾਰਾ ਸ਼ਿਕੋਹ ਨੇ ਆਪਣਾ ਬੀਤਿਆ ਹਾਲ ਸਾਰਾ ਗੁਰੂ ਜੀ ਅੱਗੇ ਸੁਣਾਇਆ, ਮਗਰ ਇਸ ਤਰ੍ਹਾਂ ਸੁਣਾਇਆ ਜਿਸ ਤਰ੍ਹਾਂ ਕੁਝ ਹਰਖ ਸੋਗ ਨਹੀਂ ਹੁੰਦਾ। ਗੁਰੂ ਜੀ ਪ੍ਰਸੰਨ ਹੋ ਕੇ ਬੋਲੇ, "ਕਹੋ ਦਾਰਾ ਸ਼ਿਕੋਹ, ਆਪ ਕੀ ਚਾਹੁੰਦੇ ਹੋ? ਇਸ ਵਕਤ ਆਪ ਗੁਰੂ ਘਰ ਦੀ ਸ਼ਰਨ ਆਏ ਹੋ, ਆਪ ਵਾਸਤੇ ਦੋ ਤਖ਼ਤ ਕਾਇਮ ਹਨ। ਚਾਹੇ ਤਾਂ ਦਿੱਲੀ ਦਾ ਤਖ਼ਤ ਲੈ ਲਵੋ, ਅਸੀਂ ਮੋਹਰੇ ਹੋ ਕੇ ਤੁਹਾਡੀ ਮਦਦ ਕਰਦੇ ਹਾਂ। ਹੋਰ ਰਾਜੇ ਵੀ ਪ੍ਰੇਰ ਕੇ ਤੁਹਾਡੇ ਮਗਰ ਲਾ ਦਿੰਦੇ ਹਾਂ। ਦਿਲ ਖੋਲ੍ਹ ਕੇ ਮੁਕਾਬਲਾ ਕਰੋ, ਪੱਕਾ ਭਰੋਸਾ ਦਿੰਦੇ ਹਾਂ ਜੋ ਔਰੰਗਜ਼ੇਬ ਪਾਸੋਂ ਫਤਿਹ ਦਿਵਾ ਦਿਆਂਗੇ। ਦੂਸਰਾ ਦਰਗਾਹ ਦਾ ਸੱਚਾ ਤਖ਼ਤ ਹੈ ਜੋ ਚਿਰੰਕਾਲ ਜੰਮਣ ਮਰਨ ਤੋਂ ਰਹਿਤ ਹੋ ਕੇ ਭੋਗੋਗੇ। ਦੋਨਾਂ ਵਿੱਚੋਂ ਜਿਹੜਾ ਤਖ਼ਤ ਚਾਹੁੰਦੇ ਹੋ ਲੈ ਲਵੋ। ਦਾਰਾ ਸ਼ਿਕੋਹ ਨੇ ਹੱਥ ਜੋੜ ਕੇ ਬੇਨਤੀ ਕੀਤੀ, ਆਪ ਦੀ ਕਿਰਪਾ ਨਾਲ ਮੈਨੂੰ ਪੀਰ ਮੀਆਂ ਮੀਰ ਜੀ ਨੇ ਆਤਮ ਗਿਆਨ ਦ੍ਰਿੜ ਕਰਵਾਇਆ ਹੋਇਆ ਹੈ। ਆਪਣੇ ਸੂਖਸ਼ਮ ਸਰੀਰ ਦਾ ਨਿਰਣਾ ਕਰਕੇ ਸਮਝਾਇਆ ਹੋਇਆ ਹੈ। ਸੋ ਆਪ ਉਸ ਆਤਮ ਗਿਆਨ ਨੂੰ ਪ੍ਰਤੱਖ ਕਰਕੇ ਦਿਖਾ ਦਿਓ। ਮੇਰੀ ਸਿਰਫ ਆਪ ਅੱਗੇ ਇਹੋ ਬੇਨਤੀ ਹੈ, ਕਿਉਂਕਿ ਆਪ ਦੀ ਗੁਰਗੱਦੀ ਦੀ ਮਹਿਮਾ ਮੈਂ ਪੀਰ ਜੀ ਪਾਸੋਂ ਸੁਣ ਚੁੱਕਾ ਹਾਂ। ਆਪ ਸਰਬ ਕਲਾ ਸਮਰੱਥ ਹੋ। ਇੱਕ ਤਾਂ ਆਪ ਮੈਨੂੰ ਆਤਮ ਗਿਆਨ ਪ੍ਰਤੱਖ ਕਰ ਦਿਓ, ਦੂਸਰਾ ਸੱਚੀ ਦਰਗਾਹ ਦਾ ਤਖ਼ਤ ਹੀ ਬਖਸ਼ੋ। ਇਸ ਦਿੱਲੀ ਦੇ ਤਖ਼ਤ ਵੱਲੋਂ ਮੇਰਾ ਮਨ ਉਦਾਸ ਹੈ। ਇੱਥੇ ਦਿਨ ਰਾਤ ਫੇਰ ਵੀ ਬਖੇੜਾ ਬਣਿਆ ਰਹੇਗਾ। ਹਰਖ ਸੋਗ ਵਿੱਚ ਗੋਤੇ ਖਾਂਦਾ ਰਹਾਂਗਾ। ਥੋੜ੍ਹੀ ਉਮਰ ਵਾਸਤੇ ਮੈਂ ਦੋਜ਼ਖ ਜਾਣ ਦਾ ਬੀਜ ਨਹੀਂ ਬੋਣਾ ਚਾਹੁੰਦਾ। ਜਦ ਗੁਰੂ ਜੀ ਨੇ ਇਹ ਬੇਨਤੀ ਸੁਣੀ ਤਾਂ ਦਾਰਾ ਸ਼ਿਕੋਹ ਵੱਲ ਕਿਰਪਾ ਦ੍ਰਿਸ਼ਟੀ ਕਰਕੇ ਦੇਖਿਆ। ਦਾਰਾ ਸ਼ਿਕੋਹ ਨੂੰ ਆਤਮ ਗਿਆਨ ਪ੍ਰਤੱਖ ਹੋ ਆਇਆ। ਉਸ ਦਾ ਹਿਰਦਾ ਪ੍ਰਫੁੱਲਤ ਹੋ ਗਿਆ। ਜੋ ਗਿਆਨ ਮੀਆਂ ਮੀਰ ਜੀ ਪਾਸੋਂ ਸੁਣੇ ਹੋਏ ਸਨ, ਉਹਨਾਂ ਨੂੰ ਪ੍ਰਤੱਖ ਆਪਣੇ ਵਿੱਚ ਦੇਖਣ ਲੱਗਾ। ਦਾਰਾ ਸ਼ਿਕੋਹ ਨੇ ਪ੍ਰਸੰਨ ਹੋ ਕੇ ਗੁਰੂ ਜੀ ਦੇ ਪੈਰਾਂ ਤੇ ਸਿਰ ਰੱਖਿਆ, ਆਖਿਆ, ਆਪ ਨੇ ਅਮੋਲਕ ਦਾਤ ਬਖਸ਼ ਦਿੱਤੀ ਹੈ। ਹੁਣ ਮੈਨੂੰ ਕੋਈ ਲੇਸ ਮਾਤਰ ਵੀ ਹਰਖ ਸੋਗ ਨਹੀਂ ਰਿਹਾ। ਭਾਵੇਂ ਪੰਚ ਭੂਤਕ ਸਰੀਰ ਨੂੰ ਪ੍ਰਾਲਬਧ ਦੇ ਮੁਤਾਬਕ ਸੁੱਖ ਪ੍ਰਾਪਤ ਹੋਵੇ, ਭਾਵੇਂ ਟੋਟੇ-ਟੋਟੇ ਹੋ ਕੇ ਕੱਟਿਆ ਜਾਵੇ, ਮੇਰਾ ਇਸ ਨਾਲ ਕੋਈ ਸਬੰਧ ਨਹੀਂ ਰਿਹਾ। ਹੁਣ ਮੈਂ ਆਪਣੀ ਪ੍ਰਾਲਬਧ ਦੀ ਹਵਾ ਨਾਲ ਪਿਆ ਫਿਰਾਂਗਾ, ਜੋ ਹੁੰਦਾ ਜਾਵੇਗਾ ਪਿਆ ਹੋਵੇ। ਪੀਰ ਜੀ ਨੇ ਮੇਰੇ ਤੇ ਇਹ ਕਿਰਪਾ ਕੀਤੀ ਸੀ ਕਿ ਮੈਂ ਆਤਮ ਗਿਆਨ ਦ੍ਰਿੜ ਕਰਵਾਇਆ ਸੀ, ਮਗਰ ਉਸੇ ਵਕਤ ਵਿਖੇ ਹਰਖ ਸੋਗ, ਲੋਭ ਆਦਿਕ ਆ ਜਾਂਦੇ ਸਨ। ਹੁਣ ਆਪ ਨੇ ਆਤਮ ਗਿਆਨ ਪ੍ਰਤੱਖ ਕਰ ਦਿੱਤਾ ਹੈ। ਹਰਖ ਸੋਗ, ਦੁੱਖ ਸੁੱਖ, ਮਾਨ ਅਪਮਾਨ ਇੱਕ ਰਸ ਹੋ ਗਿਆ। ਮੇਰੇ ਸਿਰ ਤੇ ਅਜਿਹਾ ਹੱਥ ਰੱਖਣਾ ਜੋ ਮੇਰੀ ਅਖੀਰ ਤੱਕ ਇੱਕੋ ਹੀ ਨਿਗਾਹ ਰਹੇ। ਔਰੰਗਜ਼ੇਬੀ ਪਾਤਸ਼ਾਹੀ ਲਸ਼ਕਰ ਦਾ ਆਉਣਾ ਤੇ ਦਾਰਾ ਸ਼ਿਕੋਹ ਦਾ ਲਾਹੌਰ ਨੂੰ ਜਾਣਾ।
ਜਦ ਔਰੰਗਜ਼ੇਬ ਨੇ ਦਿੱਲੀ ਦੇ ਕਿਲ੍ਹੇ ਵਿੱਚ ਪ੍ਰਵੇਸ਼ ਕਰ ਲਿੱਤਾ ਤਾਂ ਆਪਣੇ ਅਹਿਦ ਜਮਾ ਕੇ ਸੂਹੀਏ ਭੇਜੇ ਜੋ ਦਾਰਾ ਸ਼ਕੋਹ ਦਾ ਪਤਾ ਕਰੋ ਕਿੱਧਰ ਨੂੰ ਗਿਆ ਹੈ। ਸੂਹੀਏ ਨੇ ਆਣ ਕੇ ਦੱਸਿਆ, ਦਾਰਾ ਸ਼ਕੋਹ ਇੱਥੋਂ ਚੱਲ ਕੇ ਸ੍ਰੀਨਗਰ ਠਹਿਰਿਆ ਸੀ। ਫਿਰ ਰਾਜਾ ਨੇ ਕੁਝ ਦਿਨ ਬਾਅਦ ਜਵਾਬ ਦਿੱਤਾ ਤਾਂ ਹੁਣ ਲਾਹੌਰ ਨੂੰ ਜਾ ਰਿਹਾ ਜੇ। ਔਰੰਗਜ਼ੇਬ ਨੇ ਭਾਰੀ ਲਸ਼ਕਰ ਚੜ੍ਹਾਇਆ ਹੈ ਕਿ ਦਾਰਾ ਸ਼ਕੋਹ ਨੂੰ ਫੜ ਲਿਆਓ। ਉਹ ਲਸ਼ਕਰ ਦਬਾ ਦਬ ਧਾਈਂ ਕਰਦਾ ਹੋਇਆ ਬਿਆਸਾ ਦੇ ਕਿਨਾਰੇ ਪਹੁੰਚਾ। ਜਦ ਦਾਰਾ ਸ਼ਕੋਹ ਨੂੰ ਕਿਸੇ ਨੇ ਆਣ ਕੇ ਖ਼ਬਰ ਦਿੱਤੀ ਕਿ ਸ਼ਾਹੀ ਲਸ਼ਕਰ ਦਬਾ ਦਬ ਆ ਕੇ ਬਿਆਸਾ ਤੋਂ ਪਾਰ ਖੜ੍ਹਾ ਹੈ, ਤਾਂ ਦਾਰਾ ਸ਼ਕੋਹ ਨੇ ਗੁਰੂ ਜੀ ਵੱਲ ਦੇਖਿਆ। ਗੁਰੂ ਜੀ ਹੱਸ ਕੇ ਬੋਲੇ ਕਿ ਦਾਰਾ ਸ਼ਕੋਹ ਦੀ ਸਲਾਹ ਹੈ, ਮੁਕਾਬਲਾ ਕਰ, ਮੋਹਰੇ ਅਸੀਂ ਲੱਗਦੇ ਹਾਂ, ਤੈਨੂੰ ਦਿੱਲੀ ਦਾ ਤਖ਼ਤ ਦਿਵਾ ਕੇ ਹਟਾਂਗੇ। ਦਾਰਾ ਸ਼ਕੋਹ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਹੁਣ ਤੁਸੀਂ ਦਰਗਾਹ ਦਾ ਤਖ਼ਤ ਨਾ ਖੋਹਵੋ, ਉਹੋ ਹੀ ਬਖਸ਼ਿਆ ਰਹਿਣ ਦਿਓ, ਮਗਰ ਇਤਨੀ ਕਿਰਪਾ ਕਰੋ ਜੋ ਇੱਕ ਦਿਨ ਉਸ ਲਸ਼ਕਰ ਨੂੰ ਰੋਕੀ ਰੱਖੇ, ਜਦ ਮੈਂ ਲਾਹੌਰ ਪਹੁੰਚ ਜਾਵਾਂਗਾ। ਗੁਰੂ ਜੀ ਨੇ ਆਪਣੀ ਫੌਜ ਨੂੰ ਹੁਕਮ ਦਿੱਤਾ, ਇੱਕਦਮ ਦਰਿਆ ਦੇ ਕਿਨਾਰੇ ਜਾ ਖੜ੍ਹੇ ਹੋਏ। ਬੇੜਿਆਂ ਨੂੰ ਰੋਕ ਲਓ, ਜਿਤਨਾ ਚਿਰ ਅਸੀਂ ਪਾਰ ਨਾ ਹੋ ਲਈਏ, ਸ਼ਾਹੀ ਲਸ਼ਕਰ ਉਰਾਰ ਨਾ ਹੋ ਆਵੇ। ਜੇਕਰ ਮੁਕਾਬਲਾ ਕਰਨਾ ਤਾਂ ਤੁਸੀਂ ਵੀ ਗੋਲਾਬਾਰੀ ਕਰੋ। ਗੁਰੂ ਜੀ ਦਾ ਲਸ਼ਕਰ ਦਬਾ ਦਬ ਜਾ ਖੜੋਇਆ, ਬੰਦੂਕਾਂ ਦੇ ਫਾਇਰ ਕੀਤੇ। ਲਸ਼ਕਰ ਨੇ ਜਾਣਿਆ ਕਿ ਦਾਰਾ ਸ਼ਕੋਹ ਦੀ ਫੌਜ ਹੈ, ਸੰਭਲ ਕੇ ਖੜ੍ਹੇ ਹੋਏ। ਥੋੜ੍ਹੇ ਚਿਰ ਮਗਰੋਂ ਪਤਾ ਲੱਗਾ ਗੁਰੂ ਹਰਰਾਏ ਜੀ ਦੀ ਫੌਜ ਪਾਰ ਹੋਣ ਲੱਗੀ ਹੈ। ਸਰਦਾਰਾਂ ਉਮਰਾਵੋਂ ਨੇ ਗੁਰੂ ਜੀ ਨੂੰ ਕਹਿ ਭੇਜਿਆ ਕਿ ਸਾਨੂੰ ਸ਼ਾਹੀ ਹੁਕਮ ਜ਼ਬਰਦਸਤ ਹੈ, ਸਾਡਾ ਵੈਰੀ ਜਾ ਰਿਹਾ ਹੈ, ਇਸ ਲਈ ਤੁਸੀਂ ਜ਼ਰਾ ਠਹਿਰ ਜਾਓ ਤੇ ਬੇੜੇ ਸਾਨੂੰ ਭੇਜ ਦਿਓ। ਗੁਰੂ ਜੀ ਬੋਲੇ, ਨਹੀਂ, ਅਸੀਂ ਪਾਰ ਹੋ ਲਈਏ, ਫਿਰ ਲੰਘਣਾ। ਇਹ ਕਹਿ ਕੇ ਗੁਰੂ ਜੀ ਦੀ ਫੌਜ ਲੰਘਣੀ ਸ਼ੁਰੂ ਹੋਈ। ਗੁਰੂ ਜੀ ਨੇ ਸਾਰਾ ਦਿਨ ਲੰਘਦਿਆਂ ਬਿਤਾ ਦਿੱਤਾ। ਪਾਰ ਹੋ ਕੇ ਗੁਰੂ ਜੀ ਕੀਰਤਪੁਰ ਨੂੰ ਤੁਰ ਪਏ। ਸ਼ਾਹੀ ਲਸ਼ਕਰ ਪਾਰ ਲੰਘਣਾ ਸ਼ੁਰੂ ਹੋਇਆ। ਦਾਰਾ ਸ਼ਕੋਹ ਲਾਹੌਰ ਪਹੁੰਚਾ। ਕਿਲ੍ਹੇ ਵਿੱਚ ਜਾ ਕੇ ਸੂਬੇ ਨੂੰ ਭੇਤ ਨਾ ਦਿੱਤਾ। ਆਪਣੀ ਕੀਮਤੀ ਜਵਾਹਰਾਤ ਭਰ ਲਈ, ਦਬਾ ਦਬ ਅੱਗੇ ਨੂੰ ਪੈਰ ਚੁੱਕਿਆ, ਮੁਲਤਾਨ ਜਾ ਵੜਿਆ। ਉੱਥੋਂ ਚੱਲ ਕੇ ਢੱਠੇ ਭੱਖਰ ਦਾ ਰਸਤਾ ਮੱਲਿਆ। ਢੱਠੇ ਭੱਖਰ ਤੋਂ ਪਰੇ ਕਈ ਮਹੀਨੇ ਬਤੀਤ ਕੀਤੇ। ਸ਼ਾਹੀ ਲਸ਼ਕਰ ਪਿੱਛੇ ਮੁੜ ਗਿਆ। ਕੁਝ ਕੁ ਲਸ਼ਕਰ ਦਿੱਲੀ ਰਾਜ ਦੀ ਸਰਹੱਦ ਉੱਤੇ ਠਹਿਰ ਗਿਆ। ਦਾਰਾ ਸ਼ਕੋਹ ਨੇ ਕੁਝ ਕੁ ਮਹੀਨੇ ਠਹਿਰ ਕੇ ਆਪਣੀ ਤਾਕਤ ਨੂੰ ਵਧਾਇਆ। ਫਿਰ ਦਾਰਾ ਸ਼ਕੋਹ ਨੇ ਚੜ੍ਹਾਈ ਕੀਤੀ।
ਉੱਥੋਂ ਦੱਖਣ ਪਾਸੇ ਨੂੰ ਆਇਆ, ਚੱਕਰ ਖਾ ਕੇ ਗੁਜਰਾਤ ਪਹੁੰਚਿਆ। ਉੱਥੇ ਲੁੱਟ-ਮਾਰ ਕੀਤੀ, ਦੋਹੀਂ ਪਾਸੇ ਮੁਕਾਬਲਾ ਹੋਣ ਲੱਗਾ, ਤੋਪਾਂ ਬੰਦੂਕਾਂ ਦੀ ਚੰਗੀ ਅੱਗ ਵਰਸੀ। ਜਦ ਦੇਖਿਆ ਕਿ ਔਰੰਗਜ਼ੇਬ ਦਾ ਲਸ਼ਕਰ ਬਹੁਤ ਹੈ, ਮੁਕਾਬਲਾ ਨਹੀਂ ਹੋ ਸਕਦਾ, ਤਾਂ ਆਪਣਾ ਦਲ ਸਮੇਟ ਕੇ ਕਿਨਾਰਾ ਕੀਤਾ, ਦੂਰ ਹਟ ਕੇ ਡੇਰਾ ਕੀਤਾ। ਦਾਰਾ ਸ਼ਿਕੋਹ ਨੇ ਸੋਚਿਆ ਕਿ ਮੇਰੀ ਪ੍ਰਾਲਬਧ ਵਿੱਚ ਪਾਤਸ਼ਾਹੀ ਭੋਗਣੀ ਨਹੀਂ ਜਾਪਦੀ, ਮੇਰਾ ਹੱਥ ਹੇਠਾਂ ਹੀ ਜਾਂਦਾ ਹੈ, ਸੋ ਸਭ ਕੁਝ ਤਿਆਗ ਕੇ ਇੱਕ ਖੁਦਾ ਦੀ ਬੰਦਗੀ ਕਰਾਂ, ਕਿਸੇ ਇਕਾਂਤ ਜਗ੍ਹਾ ਜਾ ਵਸਾਂ, ਉਹ ਨਾ ਹੋਵੇ ਇਸੇ ਹੀ ਭਟਕਣਾ ਵਿੱਚ ਉਮਰਾਂ ਬੀਤ ਜਾਵੇ ਤੇ ਅੱਗਾ ਵੀ ਨਾ ਸੌਰੇ। ਇਹ ਪੱਕਾ ਨਿਸ਼ਚਾ ਕਰਕੇ ਸਾਰੀ ਫੌਜ ਨੂੰ ਹੀਰੇ ਮੋਤੀ ਜਵਾਹਰਾਤ ਵੰਡ ਦਿੱਤੇ ਤੇ ਸਭ ਨੂੰ ਕਿਹਾ, ਜਿੱਥੇ ਜਿੱਥੇ ਤੁਹਾਡੀ ਮਰਜ਼ੀ ਹੈ ਚਲੇ ਜਾਓ। ਸਿਰਫ ਇੱਕ ਨੌਕਰ ਪਾਸ ਰੱਖ ਲਿਆ। ਸ਼ਾਹੀ ਭੇਸ ਲਾਹ ਕੇ ਫਕੀਰੀ ਭੇਸ ਧਾਰ ਲੀਤਾ। ਚਾਹਿਆ ਕਿ ਕਿਸੇ ਪਰਬਤ ਵਿੱਚ ਚੱਲ ਕੇ ਪ੍ਰਾਲਬਧ ਮੁਤਾਬਕ ਸਮਾਂ ਬਤੀਤ ਕਰੀਏ। ਉੱਥੇ ਚੱਲ ਕੇ ਪੁਆਂਦ ਵਿੱਚ ਆਇਆ, ਇੱਕ ਦਾਇਰਾ ਪਿੰਡ ਸੀ, ਉਸ ਵਿੱਚ ਆਣ ਵੜਿਆ। ਰਹਿਣ ਲਈ ਉੱਤਰ ਪਿਆ, ਰੋਟੀ ਪਕਾਉਣ ਲਈ ਆਟਾ ਭਾਜੀ ਆਦਿਕ ਮੰਗਵਾਈ, ਲੱਕੜਾਂ ਇਕੱਠੀਆਂ ਕੀਤੀਆਂ। ਜਦ ਅੱਗ ਬਾਲਣ ਲੱਗੇ ਤਾਂ ਨੌਕਰ ਕਿਧਰੇ ਗਿਆ ਸੀ। ਦਾਰਾ ਸ਼ਿਕੋਹ ਨੇ ਫੂਕਾਂ ਮਾਰੀਆਂ ਤਾਂ ਸਾਰੀ ਸਵਾਹ ਉੱਡ ਕੇ ਦਾੜ੍ਹੀ ਤੇ ਪਈ, ਕੁਝ ਦਾੜ੍ਹੀ ਸੜ ਗਈ। ਇੱਕ ਫਕੀਰ ਨੇ ਦੇਖਿਆ, ਇਹ ਪੁਰਸ਼ ਭਗਵਾਨ ਜਾਪਦਾ ਹੈ, ਫਕੀਰ ਨਹੀਂ, ਇਸ ਦੇ ਮੱਥੇ ਤੇ ਸ਼ਾਹੀ ਹਕੂਮਤ ਟਪਕਦੀ ਹੈ। ਇਤਨੇ ਵਿਖੇ ਨੌਕਰ ਆ ਗਿਆ। ਉਸਨੇ ਮਾਲਕ ਦੀ ਦਾੜ੍ਹੀ ਸਵਾਹ ਨਾਲ ਭਰੀ ਦੇਖ ਕੇ ਅੱਥਰੂ ਭਰ ਲਏ। ਦੋਨੋਂ ਹੱਥ ਉੱਚੇ ਕਰਕੇ ਕਿਹਾ, ਐ ਖੁਦਾਵੰਦ, ਕਿੱਥੇ ਮੁਲਕ ਦਾ ਸ਼ਹਿਨਸ਼ਾਹ, ਕਿੱਥੇ ਇਹ ਹਾਲਤ, ਮਗਰ ਪਤਾ ਨਹੀਂ ਇਹਨਾਂ ਦੇ ਮੱਥੇ ਤੇ ਕੋਈ ਫਿਕਰ ਦਾ ਨਿਸ਼ਾਨ ਨਹੀਂ ਜਾਪਦਾ। ਨੌਕਰ ਨੇ ਕਿਹਾ, ਤੁਹਾਨੂੰ ਉੱਥੇ ਗੁਰੂ ਜੀ ਨੇ ਕਿਹਾ ਸੀ, ਅਸੀਂ ਅੱਗੇ ਹੋ ਕੇ ਲੜਦੇ ਹਾਂ, ਤੁਹਾਨੂੰ ਦਿੱਲੀ ਦਾ ਤਖਤ ਲੈ ਦਿੰਦੇ ਹਾਂ, ਮਗਰ ਤੁਸੀਂ ਇੱਕ ਨਾ ਮੰਨੀ। ਦਾਰਾ ਸ਼ਿਕੋਹ ਨੇ ਹੱਸ ਕੇ ਨੌਕਰ ਨੂੰ ਕਿਹਾ, ਤੂੰ ਇਸ ਗੱਲ ਨੂੰ ਨਹੀਂ ਸੋਚ ਸਕਦਾ, ਮੈਨੂੰ ਸੰਤਾਂ ਫਕੀਰਾਂ ਦੀ ਸੰਗਤ ਹੈ, ਗੁਰੂ ਜੀ ਨੇ ਮੇਰੇ ਤੇ ਬੜੀ ਮਿਹਰ ਕੀਤੀ ਹੈ, ਜੋ ਵਡਿਆਈ ਮੈਨੂੰ ਉਹਨਾਂ ਨੇ ਬਖਸ਼ੀ ਹੈ, ਉਸ ਦੇ ਮੁਤਾਬਕ ਦਿੱਲੀ ਦਾ ਤਖਤ ਪਾਸਕੂ ਵੀ ਨਹੀਂ ਹੈ। ਤੂੰ ਮੇਰੇ ਚਿਹਰੇ ਤੇ ਕੋਈ ਚਿੰਤਾ ਫਿਕਰ ਦੇਖਦਾ ਹੈ, ਮੈਨੂੰ ਪਾਤਸ਼ਾਹੀ ਤੇ ਫਕੀਰੀ ਇੱਕ ਬਰੋਬਰ ਹੈ। ਮੈਂ ਇਹ ਇੱਕ ਤਮਾਸ਼ਾ ਦੇਖ ਰਿਹਾ ਹਾਂ। ਉਹ ਜਿਹੜਾ ਫਕੀਰ ਦੇਖ ਸੁਣ ਰਿਹਾ ਸੀ, ਉਸ ਨੇ ਜਾਣ ਲਿਆ ਕਿ ਇਹ ਦਾਰਾ ਸ਼ਿਕੋਹ ਹੈ, ਜਿਸ ਨੂੰ ਪਕੜਨ ਵਾਸਤੇ ਔਰੰਗਜ਼ੇਬ ਨੇ ਦੋਹੀ ਫੇਰੀ ਹੋਈ ਹੈ। ਉਹ ਫਕੀਰ ਪਾਸ ਆਣ ਬੈਠਾ, ਮਿੱਠੀ ਬੋਲੀ ਨਾਲ ਆਖਿਆ, ਧੰਨ ਆਪ ਦੀ ਮਾਤਾ ਹੈ, ਜਿਸ ਦੇ ਪੇਟ ਵਿੱਚੋਂ ਆਪ ਸੰਤ ਰੂਪ ਪ੍ਰਗਟ ਹੋਏ ਹੋ। ਆਪ ਉੱਪਰ ਮੁਰਸ਼ਦ ਦੀ ਬੜੀ ਮਿਹਰ ਹੋਈ ਹੈ, ਜੋ ਇਹ ਪਦਵੀ ਆਪ ਨੂੰ ਪ੍ਰਾਪਤ ਹੋਈ ਹੈ। ਜਦ ਪੂਰਾ ਮੁਰਸ਼ਦ ਮਿਲੇ ਤਾਂ ਤਦ ਹੀ ਇਹ ਨਿਗਾਹ ਪ੍ਰਾਪਤ ਹੁੰਦੀ ਹੈ। ਜਿਸ ਅਵਸਥਾ ਨੂੰ ਜੋਗੀ ਜਨ ਕਈ ਵਰਸ ਤਪ ਕਰਕੇ ਪ੍ਰਾਪਤ ਨਹੀਂ ਹੁੰਦੇ, ਉਸ ਅਵਸਥਾ ਨੂੰ ਤੁਸੀਂ ਪਹੁੰਚ ਚੁੱਕੇ ਹੋ। ਦਾਰਾ ਸ਼ਿਕੋਹ ਨੇ ਕਿਹਾ, ਸੰਤ ਜੀ, ਸਭ ਆਪ ਦੀ ਮਿਹਰ ਹੈ। ਦਾਰਾ ਸ਼ਿਕੋਹ ਨੇ ਨੌਕਰ ਨੂੰ ਆਪਣੇ ਪਾਸ ਜੋ ਜੇਵਰਾਤ ਬਾਕੀ ਸੀ ਉਹ ਦਿੱਤੇ, ਘੋੜਾ ਵੀ ਦੇ ਦਿੱਤਾ। ਆਖਿਆ, ਜਾਓ, ਆਪਣੇ ਘਰ ਜਾ ਕੇ ਸੁੱਖ ਭੋਗੋ। ਨੌਕਰ ਅਫਸੋਸ ਕਰਦਾ ਹੋਇਆ ਘਰ ਨੂੰ ਤੁਰ ਪਿਆ।
ਦਾਰਾ ਸ਼ਿਕੋਹ ਅਚਲ ਸਮਾਧੀ ਵਿੱਚ ਹੋ ਬੈਠਾ। ਸਭ ਲੋਕ ਆਣ ਆਣ ਕੇ ਦੇਖਣ ਲੱਗੇ। ਜੋ ਕੋਈ ਪੁੱਛੇ, ਤੁਸੀਂ ਕੌਣ ਹੋ, ਤਾਂ ਅੱਗੋਂ ਖੁਸ਼ ਹੋ ਕੇ ਉੱਤਰ ਦੇਣ ਕਿ ਮੈਂ ਦਾਰਾ ਸ਼ਿਕੋਹ ਹਾਂ। ਕਈ ਭਲੇ ਲੋਕ ਦੇਖ ਕੇ ਖੁਦਾ ਅੱਗੇ ਦੁਆ ਕਰਨ, ਕਈ ਦੁਸ਼ਟ ਪੁਰਸ਼ ਰੌਲਾ ਪਾਉਣ ਲਈ, ਫੜਾਉਣ ਲਈ ਦੌੜ ਪਏ। ਅੱਗੇ ਜਗ੍ਹਾ ਜਗ੍ਹਾ ਔਰੰਗਜ਼ੇਬ ਨੇ ਲੱਭਣ ਲਈ ਆਦਮੀ ਭੇਜੇ ਹੋਏ ਸਨ। ਉਹਨਾਂ ਨੂੰ ਜਾ ਖਬਰ ਦਿੱਤੀ। ਉਹਨਾਂ ਨੇ ਆਣ ਕੇ ਦਾਰਾ ਸ਼ਿਕੋਹ ਨੂੰ ਕਾਬੂ ਕਰ ਲਿਆ, ਘੋੜੇ ਤੇ ਚੜ੍ਹਾ ਕੇ ਲੈ ਤੁਰੇ। ਦਿੱਲੀ ਪਹੁੰਚੇ, ਔਰੰਗਜ਼ੇਬ ਦੇ ਸਾਹਮਣੇ ਜਾ ਕੀਤਾ। ਔਰੰਗਜ਼ੇਬ ਨੇ ਕੈਦ ਕਰ ਦਿੱਤਾ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।